ਗੁਰ ਉਪਦੇਸਿਆ, ਸੋ ਸੁਣ ਰੇ ਭਾਈ। ਨਾਨਕ ਕਹਿਤ ਪੁਕਾਰ ਕੈ, ਗਹੋ ਪ੍ਰਭ ਸਰਨਾਈ। ਜਿਹ ਬਿਧ ਗੁਰ ਉਪਦੇਸਿਆ, ਸੋ ਸੁਣ ਰੇ ਭਾਈ। ਨਾਨਕ ਕਹਿਤ ਪੁਕਾਰ ਕੈ, ਗਹੋ ਪ੍ਰਭ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਪਤਿਤ ਪਾਵਨ ਕਿਰਪਾ ਨਿਧਾਨ, ਭਗਤ ਵਛਲ ਵਾਲੀ ਕੁਲ ਆਲਮ, ਸਰਬੇ ਕਾਇਨਾਤ ਦੇ ਸਾਂਝੇ ਰਹਿਬਰ, ਗਰੀਬ ਨਵਾਜ ਸੱਚੇ ਪਾਤਸ਼ਾਹ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਚਵਰੋ ਛਤਰ ਤਖਤ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਤਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ ਜੋ ਧੁਰ ਕੀ ਬਾਣੀ ਦੇ ਨਾਲ ਸਾਂਝ ਪਾ ਕੇ ਔਰ ਸਤ ਸੰਗਤ ਰੂਪੀ ਮਹਾਨ ਤੀਰਥ ਤੇ ਬੈਠ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਿਆਂ ਕਰ ਰਹੇ ਹਾਂ। ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਅੱਜ ਸਾਨੂੰ ਸੁਮੱਤ ਬਖਸ਼ੀ ਹੈ ਔਰ ਸਾਹਿਬ ਜੀ ਨੇ ਫਰਮਾਇਆ ਕਿ ਤੇ ਪਰਮਾਤਮਾ ਦਾ ਨਾਮ ਜਪਿਆ ਕਰ, ਔਰ ਇਹ ਨਾਮ ਹੀ ਹੈ ਜੋ ਤੇਰਾ ਅਸਲ ਦੇ ਵਿੱਚ ਸੰਗੀ ਹੈ, ਸਾਥੀ ਹੈ। ਤੇ ਆਹ ਜਿਹੜਾ ਤੈਨੂੰ ਮਨੁੱਖਾ ਜਨਮ ਮਿਲਿਆ, ਇਸ ਮਨੁੱਖਾ ਜਨਮ ਦੇ ਵਿੱਚ ਨਾਮ ਜਪ ਕੇ ਉਸ ਅਕਾਲ ਪੁਰਖ ਦੇ ਵਿੱਚ ਅਭੇਦ ਹੋਣ ਦਾ ਇਹ ਜੋ ਅਵਸਰ ਹੈ, ਇਹ ਤੇਰੇ ਹੱਥੋਂ ਗਵਾਚਦਾ ਜਾ ਰਿਹਾ। ਔਰ ਸਾਹਿਬ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਿਰਪਾ ਕਰਕੇ ਸੁਮੱਤ ਬਖਸ਼ ਰਹੇ ਨੇ। ਕਹਿੰਦੇ, ਤੇਰਾ ਧਿਆਨ, ਤੇਰਾ ਖਿਆਲ ਪਰਮਾਤਮਾ ਦੇ ਨਾਮ ਵੱਲ ਨਹੀਂ ਹੈ, ਕਿਉਂਕਿ ਤੇਰੇ ਗਿਆਨ ਇੰਦਰੇ, ਤੇਰੇ ਕਰਮ ਇੰਦਰੇ, ਇਹ ਕਿਸੇ ਹੋਰ ਪਾਸੇ ਅਜੇ ਭਟਕਦੇ ਫਿਰਦੇ ਨੇ।
ਔਰ ਜਿਸ ਨੂੰ ਸਮਝਾਉਣ ਵਾਸਤੇ ਭਗਤ ਕਬੀਰ ਜੀ ਉਹਨਾਂ ਨੇ ਵੀ ਬਹੁਤ ਸੁੰਦਰ ਉਪਦੇਸ਼ ਦਿੱਤਾ। ਉਹ ਕਹਿਣ ਲੱਗੇ, ਸੰਸਾਰ ਇੱਕ ਐਸਾ ਖੂਹ ਹੈ ਜਿਸ ਵਿੱਚ ਵਿਸ਼ੇ ਵਿਕਾਰਾਂ ਦਾ ਪਾਣੀ ਭਰਨ ਵਾਲੀਆਂ ਪੰਜ ਪਨਿਹਾਰੀਆਂ ਨੇ। ਇਸ ਸੰਸਾਰ ਰੂਪੀ ਖੂਹ ਤੇ ਮਨ ਦੇ ਪ੍ਰਭਾਵ ਹੇਠ ਰਹਿਣ ਵਾਲੇ ਇਹ ਪੰਜ ਗਿਆਨ ਇੰਦਰੀ, ਇਹ ਪਨਹਾਰੀਆਂ ਪਤਾ ਨਹੀਂ ਕਿੰਨੇ ਸਮੇਂ ਤੋਂ ਵਿਸ਼ੇ ਵਿਕਾਰਾਂ ਦਾ ਪਾਣੀ ਭਰੀ ਜਾ ਰਹੀਆਂ ਨੇ, ਭਰੀ ਜਾ ਰਹੀਆਂ ਨੇ। ਇਹ ਜਿਸ ਲਾਜ ਨਾਲ ਪਾਣੀ ਭਰੀ ਜਾ ਰਹੀਆਂ ਨੇ, ਇਹਨਾਂ ਬੇਸਮਝਾਂ ਨੂੰ ਇੰਨੀ ਵੀ ਸੋਝੀ ਨਹੀਂ ਕਿ ਇਹ ਰੱਸੀ ਘਸਦੀ ਜਾ ਰਹੀ ਹੈ, ਇਸ ਦਾ ਕੋਈ ਪਤਾ ਨਹੀਂ ਕਦੋਂ ਟੁੱਟ ਜਾਏ। ਜਿਸ ਮਨ ਦੇ ਪ੍ਰਭਾਵ ਹੇਠ ਇਹ ਵਿਕਾਰਾਂ ਦਾ ਪਾਣੀ ਭਰ ਰਹੀਆਂ ਨੇ, ਉਸ ਨਾਲ ਜੀਵਨ ਦੀ ਮੱਤ ਵਿਕਾਰਾਂ ਦੇ ਨਾਲ ਭਰੀ ਜਾ ਰਹੀ ਹੈ ਔਰ ਦਿਨੋਂ ਦਿਨ ਮੱਤ ਦੇ ਵਿੱਚ ਇਹ ਵਿਕਾਰਾਂ ਵਾਲੇ ਵਿਚਾਰਾਂ ਦਾ, ਵਿਕਾਰਾਂ ਵਾਲੀ ਬਿਰਤੀ ਦਾ ਵਾਧਾ ਹੋ ਰਿਹਾ। ਟੂਟੀ ਲਾਜ ਭਰੇ ਮਤ ਹਾਰੀ। ਹੁਣ ਤਾਂ ਮੱਤ ਵੀ ਹਾਰ ਗਈ। ਬਚਪਨ ਕਹਿੰਦੇ ਖੇਡ ਵਿੱਚ ਬਤੀਤ ਗਿਆ, ਜਵਾਨੀ ਦਾ ਸਮਾਂ ਖਰਮਸਤੀ ਦੇ ਵਿੱਚ ਬਤੀਤ ਗਿਆ, ਬਿਰਧ ਹੋ ਗਿਆ ਤੇ ਬੁਢੇਪੇ ਦੇ ਵਿੱਚ ਤਾਂ ਸਰੀਰ ਜਵਾਬ ਦੇ ਗਿਆ। ਜਦੋਂ ਸਰੀਰ ਹੀ ਸਾਥੀ ਨਹੀਂ ਰਿਹਾ ਤਾਂ ਸਰੀਰ ਦੇ ਅੰਗਾਂ ਨੇ ਸਾਥ ਕੀ ਦੇਣਾ ਸੀ? ਸਾਹਿਬ ਕਹਿੰਦੇ, ਬਜ਼ੁਰਗਾ, ਥੱਕ ਗਿਆ ਜਾਪਦਾ। ਕਹਿੰਦੇ, ਮੈਂ ਵੇਖਿਆ ਐ ਬਜ਼ੁਰਗਾ, ਤੇਰੀਆਂ ਅੱਖਾਂ ਵੀ ਥੱਕ ਗਈਆਂ। ਪਾਠ ਕਰਦਾ ਹੋਇਆ ਕਹਿੰਦਾ ਕਿ ਮੈਨੂੰ ਘੱਟ ਦਿਖਾਈ ਦਿੰਦਾ। ਇਉਂ ਲੱਗਦਾ ਹੈ, ਕਹਿੰਦੇ, ਤੇਰੇ ਕੰਨ ਵੀ ਥੱਕ ਗਏ ਨੇ, ਉੱਚੀ ਸੁਣਨ ਲੱਗ ਪਿਆ ਹੈ। ਤੇ ਇਹ ਸੁੰਦਰ ਕਾਇਆ ਜਿਹੜੀ ਬੜੀ ਸੋਹਣੀ ਸੀ, ਕਹਿੰਦੇ ਵੀ ਥੱਕ ਗਈ ਲੱਗਦੀ। ਥੱਕ ਕਿਉਂ ਗਈ? ਕਹਿੰਦੇ ਹੁਣ ਤਾਂ ਨੇੜੇ ਪਈ ਵਸਤੂ ਉਹ ਵੀ ਕੋਸਾਂ ਤੇ ਪਈ ਲੱਗਦੀ ਹੈ। ਕਹਿੰਦੇ ਇਹ ਕੀ ਹੋਇਆ? ਤੇਰੀ ਤਾਂ ਜ਼ਬਾਨ ਵੀ ਹਕਲਾਉਣ ਲੱਗ ਗਈ, ਥਥਲਾਉਣ ਲੱਗ ਪਈ। ਹੁਣ ਤਾਂ ਠੀਕ ਬੋਲਿਆ ਵੀ ਨਹੀਂ ਜਾਂਦਾ। ਕਹਿੰਦੇ ਸਭ ਕੁਝ ਥੱਕ ਗਿਆ। ਥਾਕੇ ਨੈਣ ਸਰਵਣ ਸੁਣ ਥਾਕੇ, ਥਾਕੀ ਸੁੰਦਰ ਕਾਇਆ।
ਅੱਖਾਂ ਤੇਰੀਆਂ ਥੱਕ ਗਈਆਂ, ਕੰਨ ਤੇਰੇ ਥੱਕ ਗਏ, ਜ਼ੁਬਾਨ ਤੇਰੀ ਥੱਕ ਗਈ, ਸਰੀਰ ਤੇਰਾ ਥੱਕ ਗਿਆ, ਪਰ ਕਹਿੰਦੇ ਮੈਂ ਹੈਰਾਨ ਹਾਂ ਕਿ ਅਜੇ ਤੱਕ ਜੇ ਨਹੀਂ ਥੱਕਿਆ ਤਾਂ ਆ ਜਿਹੜੀ ਮਾਇਆ ਇਹ ਨਹੀਂ ਥੱਕੀ। ਜਰਾ ਹਾਕਦੀ ਸਭ ਮਤ ਥਾਕੀ, ਏਕ ਨਾ ਥਾਕਸ ਮਾਇਆ। ਲੱਤਾਂ ਕਬਰ ਵਿੱਚ ਨੇ ਔਰ ਅਜੇ ਵੀ ਜਿਹੜੀ ਸੁਰਤ ਹੈ ਉਹ ਵਿਸ਼ੇ ਵਿਕਾਰਾਂ ਵਿੱਚ ਗਲਤਾਨ ਹੈ। ਅਜੇ ਵੀ ਇਸ ਦੀਆਂ ਇੰਦਰੀਆਂ ਵਿਕਾਰਾਂ ਦਾ ਪਾਣੀ ਭਰ ਰਹੀਆਂ ਨੇ। ਕਦੇ ਸੋਚ, ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਬਰੂਦੇ ਨੈਣੋ ਨੀਰ ਭਰਿਓ। ਤੇ ਸਾਹਿਬ ਜੀ ਕਹਿੰਦੇ ਅੱਖਾਂ ਤੇਰੀਆਂ ਦੇ ਵਿੱਚ ਪਾਣੀ ਆ ਰਿਹਾ। ਕਹਿੰਦੇ ਇਹ ਬਜ਼ੁਰਗਾ, ਬਿਨਾਂ ਰਵਾਏ ਰੋਈ ਜਾਂਦਾ, ਤੇਰੇ ਗਲੇ ਨੂੰ ਕੀ ਹੋਇਆ, ਖਾਊ ਖਾਊ ਕਰੀ ਜਾਂਦਾ। ਬਿਰਧ ਭਇਆ, ਕਹਿੰਦੇ ਬੁੱਢਾ ਹੋ ਗਿਆ, ਜਵਾਨੀ ਗਈ, ਜੋਬਨ ਤਨ ਖਿਸਿਆ, ਜਿਹੜਾ ਸਰੀਰ ਦਾ ਤਨ ਸੀ ਉਹ ਖਤਮ ਹੋ ਗਿਆ। ਐ ਜਵਾਨੀ ਭੋਗਣ ਵਾਲਿਓ, ਤੁਸੀਂ ਬੁਢੇਪੇ ਦਾ ਚੇਤਾ ਜ਼ਰੂਰ ਕਰ ਲੈਣਾ ਕਿ ਸਾਹਿਬ ਕਹਿੰਦੇ ਨੇ, ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਐ ਵੇਖੋ, ਲੱਤਾਂ ਕੰਬਦੀਆਂ ਨੇ, ਹੱਥ ਕੰਬਦੇ ਨੇ, ਚੀਜ਼ ਕੋਈ ਫੜੀ ਨਹੀਂ ਜਾਂਦੀ। ਇਸ ਨੇ ਤਾਣ ਵੀ ਗਵਾ ਲਿਆ, ਅੱਖਾਂ ਦੀ ਨਜ਼ਰ ਵੀ ਗਵਾ ਲਈ, ਸੁਣਨਾ ਵੀ ਗਵਾ ਲਿਆ, ਤੁਰਨਾ ਵੀ ਗਵਾ ਲਿਆ, ਬੋਲਣਾ ਵੀ ਗਵਾ ਲਿਆ, ਪਰ ਕਹਿੰਦੇ ਅਜੇ ਤੱਕ ਪਰਮਾਤਮਾ ਦੇ ਨਾਮ ਨੂੰ ਨਹੀਂ ਜਪਣ ਲੱਗਾ। ਅਜੇ ਤੱਕ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਧਾਰਨ ਨਹੀਂ ਕੀਤਾ। ਸਾਕਤ ਰਾਮ ਨਾ ਹਿਰਦੇ ਹਰੇ, ਅਜੇ ਵੀ ਪਰਮਾਤਮਾ ਦਾ ਨਾਮ ਚੇਤੇ ਨਹੀਂ ਕਰਦਾ। ਸਭ ਕਹਿੰਦੇ ਸੁਰਤ ਗਈ ਕਾਲੀ ਹੂੰ ਧੌਲੇ, ਕਿਸੇ ਨਾ ਭਾਲੇ ਰਾਖਿਓ ਘਰੇ। ਹੁਣ ਤਾਂ ਮੁਸ਼ਕਿਲ ਹੀ ਬਣ ਗਈ ਕਿ ਤੈਨੂੰ ਕੋਈ ਘਰ ਵਿੱਚ ਰੱਖਣ ਵਾਸਤੇ ਵੀ ਤਿਆਰ ਨਹੀਂ। ਜਿਸ ਘਰ ਨੂੰ ਬਣਾਉਣ ਲਈ ਕਈ ਵਾਰ ਲਾਲਚ ਕੀਤਾ ਹੋਏਗਾ, ਇਸ ਘਰ ਨੂੰ ਬਣਾਉਣ ਵਾਸਤੇ ਹੋ ਸਕਦਾ ਕਈਆਂ ਨੇ ਪਾਪ ਵੀ ਕੀਤੇ ਹੋਣ, ਕਈਆਂ ਨੇ ਕੋਈ ਬੇਈਮਾਨੀ ਵੀ ਕੀਤੀ ਹੋਵੇ, ਪਰ ਕਹਿੰਦੇ ਅੱਜ ਤਾਂ ਉਹ ਸਮਾਂ ਆ ਗਿਆ ਨਾ, ਅੱਜ ਤੇਰੇ ਉਸੇ ਕਮਾਏ ਹੋਏ ਬਣਾਏ ਹੋਏ ਘਰ ਦੇ ਵਿੱਚ ਵੀ ਕੋਈ ਤੈਨੂੰ ਰੱਖਣ ਵਾਸਤੇ ਤਿਆਰ ਨਹੀਂ ਹੈ। ਬੱਚੇ ਆਪਸ ਵਿੱਚ ਲੜੀ ਜਾਂਦੇ ਨੇ, ਇੱਕ ਕਹਿੰਦਾ ਤੂੰ ਸਾਂਭ, ਦੂਜਾ ਕਹਿੰਦਾ ਤੂੰ ਸਾਂਭ। ਬੱਚੇ ਕਈ ਨੇ, ਪਰ ਸੰਭਾਲਣ ਵਾਸਤੇ ਕੋਈ ਤਿਆਰ ਨਹੀਂ। ਇੱਕ ਦੂਜੇ ਨੂੰ ਕਹਿੰਦੇ ਨੇ, ਇੱਕ ਮਹੀਨਾ ਤੂੰ ਰੱਖ ਲੈ। ਦੂਜਾ ਕਹਿੰਦਾ ਨਹੀਂ, ਮਹੀਨਾ ਤੂੰ ਰੱਖ ਲੈ। ਇਸੇ ਤਰੀਕੇ ਕਿਸੇ ਨੇ ਸਮਝਾਉਣ ਵਾਸਤੇ ਸਾਨੂੰ ਬੜੀ ਗਾਥਾ ਭਾਵਪੂਰਵਕ ਲਿਖੀ, ਸਮਝਾਉਣ ਵਾਸਤੇ ਵਿਚਾਰ ਦਿੱਤੇ। ਕਹਿੰਦੇ ਜੇ ਅੱਜ ਜਵਾਨੀ ਮਾਣ ਰਿਹਾ ਨਾ, ਬੁਢੇਪੇ ਦਾ ਵੀ ਖਿਆਲ ਰੱਖੀਂ। ਇਹ ਨਾ ਹੋਵੇ ਕਿ ਜਵਾਨੀ ਵਿੱਚ ਪਾਪ ਤੇ ਅਪਰਾਧ ਇੰਨੇ ਕਰ ਲਵੇਂ ਕਿ ਬੁਢੇਪੇ ਦੇ ਵਿੱਚ ਜੋ ਹੈ ਉਹ ਬਖਸ਼ਿਆ ਨਾ ਜਾਵੇ। ਤੇ ਉਹ ਕਹਿੰਦੇ ਇੱਕ ਬਜ਼ੁਰਗ ਨੇ ਸਾਰੀ ਜਾਇਦਾਦ ਪੁੱਤਰਾਂ ਦੇ ਵਿੱਚ ਵੰਡ ਦਿੱਤੀ। ਸਰੀਰਕ ਰੋਗ ਲੱਗਾ, ਸਰੀਰਕ ਰੋਗ ਦੇ ਨਾਲ ਉਹ ਬੜਾ ਔਖਾ ਹੋਇਆ। ਇੱਕ ਦਿਨ ਤਾਂ ਇੰਨਾ ਰੋਗ ਨਾਲ ਔਖਾ ਹੋਇਆ, ਕਹਿੰਦੇ ਉਹ ਰੋ ਪਿਆ। ਤੇ ਸੁਭਾਵਿਕ ਹੀ ਕਹਿੰਦੇ ਉਸ ਦੀ ਗਲੀ ਦੇ ਵਿੱਚੋਂ ਕਿਧਰੇ ਤਹਿਸੀਲਦਾਰ ਲੰਘ ਰਿਹਾ ਸੀ। ਤੇ ਕਹਿੰਦੇ ਜਿਸ ਤਹਿਸੀਲਦਾਰ ਨੇ ਜ਼ਮੀਨ ਦੀ ਵੰਡ ਕੀਤੀ ਸੀ ਨਾ, ਬਜ਼ੁਰਗ ਨੇ ਉਸ ਨੂੰ ਬੁਲਾ ਲਿਆ ਤੇ ਕਹਿਣ ਲੱਗਾ, ਜੋ ਕੁਝ ਮੇਰੇ ਕੋਲ ਸੀ ਨਾ, ਉਹ ਮੈਂ ਆਪਣੇ ਪੁੱਤਰਾਂ ਨੂੰ ਵੰਡ ਦਿੱਤਾ, ਤੇ ਬਾਕੀ ਜਿਹੜਾ ਸਭ ਕੁਝ ਠੀਕ ਵੰਡਿਆ ਗਿਆ, ਉਹ ਕਹਿੰਦਾ। ਤੇ ਕਹਿੰਦਾ ਨਹੀਂ, ਮੈਂ ਵੀ ਇਸ ਵੰਡ ਦੇ ਵਿੱਚ ਇੱਕ ਗੱਲ ਭੁੱਲ ਗਿਆ ਹਾਂ। ਤਹਿਸੀਲਦਾਰ ਕਹਿੰਦਾ ਕਿਹੜੀ? ਕਹਿੰਦੇ ਬਾਕੀ ਤਾਂ ਮੈਂ ਸਾਰਾ ਕੁਝ ਵੰਡ ਦਿੱਤਾ, ਪਰ ਇਸ ਜਾਇਦਾਦ ਨੂੰ ਬਣਾਉਣ ਲਈ ਜਿਹੜੇ ਮੈਂ ਕੁਕਰਮ ਕੀਤੇ ਸਨ, ਜਿਹੜੇ ਔਗਣ ਕੀਤੇ ਸਨ, ਜਿਹੜੇ ਪਾਪ ਕੀਤੇ ਸੀ, ਜਿਹੜੀਆਂ ਬੇਈਮਾਨੀਆਂ ਕੀਤੀਆਂ ਸੀ, ਕਹਿੰਦੇ ਉਹ ਨਹੀਂ ਵੰਡ ਸਕਿਆ। ਉਹ ਵੀ ਜੇ ਮੈਂ ਵੰਡ ਦਿੰਦਾ ਤੇ ਸੌਖਾ ਰਹਿੰਦਾ। ਕਹਿੰਦੇ ਉਹ ਤਹਿਸੀਲਦਾਰ ਕਹਿਣ ਲੱਗਾ, ਬਾਬਾ, ਤੇਰੇ ਉਹ ਪਾਪ, ਤੇਰੇ ਉਹ ਕੁਕਰਮ, ਉਹ ਕਿਸੇ ਨੇ ਨਹੀਂ ਲੈਣੇ, ਇਹ ਤੇਰੇ ਆਪਣੇ ਨੇ। ਇਹ ਜੋ ਤੂੰ ਕੀਤਾ, ਇਹ ਤੈਨੂੰ ਭੋਗਣਾ ਪਏਗਾ, ਇਹ ਤੂੰ ਪਹਿਲਾਂ ਸੋਚਣਾ ਸੀ। ਅੱਛਾ, ਹੁਣ ਤੱਕ ਜੋ ਗਵਾ ਬੈਠਾ ਹੈ, ਕਹਿੰਦਾ ਚਲੋ ਠੀਕ ਹੈ, ਪਰ ਹੁਣ ਜੋ ਬਾਕੀ ਦੇ ਸਵਾਸ ਨੇ ਨਾ, ਇਹਨਾਂ ਨੂੰ ਸੰਭਾਲ ਲੈ। ਇਹ ਰਹਿੰਦੀ ਥੋੜ੍ਹੀ ਪੂੰਜੀ ਤੂੰ ਸੰਭਾਲ। ਕਹਿੰਦੇ ਭਲਿਆ, ਇੱਥੇ ਤੈਨੂੰ ਮੁੰਡੇ ਨਹੀਂ ਪੁੱਛਦੇ, ਇੱਥੇ ਤੈਨੂੰ ਪਰਿਵਾਰ ਨਹੀਂ ਪੁੱਛਦਾ, ਇੱਥੇ ਤੈਨੂੰ ਕੋਈ ਘਰ ਵਿੱਚ ਰੱਖਣ ਵਾਸਤੇ ਤਿਆਰ ਨਹੀਂ, ਅੱਗੇ ਜਾ ਕੇ ਤੇਰੇ ਨਾਲ ਕੀ ਹੋਏਗਾ? ਬਿਸਰਤ ਨਾਮ ਐਸੇ ਦੋਖ ਲਾਗੇ। ਇਹ ਜਿਹੜੇ ਤੈਨੂੰ ਪਰਿਵਾਰ ਦੇ ਜੀਅ ਨਹੀਂ ਨਾ ਪੁੱਛਦੇ, ਕਹਿੰਦੇ ਪਤਾ ਕਿਉਂ ਨਹੀਂ ਪੁੱਛਦੇ?
ਕਹਿੰਦੇ ਇਸ ਲਈ ਨਹੀਂ ਪੁੱਛਦੇ ਕਿ ਨਾ ਤਾਂ ਤੂੰ ਪਰਮਾਤਮਾ ਦਾ ਨਾਮ ਜਪਿਆ ਤੇ ਨਾ ਹੀ ਇਹਨਾਂ ਨੂੰ ਨਾਮ ਜਪਣ ਵਾਲੇ ਪਾਸੇ ਤੋਰਿਆ। ਜੇ ਤੂੰ ਨਾਮ ਜਪਦਾ, ਤੂੰ ਸੰਗਤ ਕਰਦਾ, ਇਹਨਾਂ ਨੂੰ ਵੀ ਸੰਗਤ ਵਿੱਚ ਲੈ ਕੇ ਜਾਂਦਾ, ਇਹ ਵੀ ਸੰਗਤ ਨਾਲ ਜੁੜਦੇ, ਇਹ ਵੀ ਬਾਣੀ ਨਾਲ ਜੁੜਦੇ, ਇਹ ਵੀ ਨਾਮ ਨਾਲ ਜੁੜਦੇ, ਨਾ ਤੂੰ ਵਿਕਾਰ ਕਰਦਾ, ਨਾ ਤੂੰ ਪਾਪ ਕਮਾਉਂਦਾ, ਤੇ ਅੱਜ ਇਹ ਵੀ ਤੇਰੀ ਸੇਵਾ ਕਰਦੇ। ਉਸ ਵੇਲੇ ਤਾਂ ਤੂੰ ਇਹ ਸਮਝਦਾ ਰਿਹਾ ਕਿ ਜੇ ਮੈਂ ਆਪਣੇ ਬੱਚਿਆਂ ਨੂੰ ਸੰਗਤ ਵਿੱਚ ਲੈ ਜਾਵਾਂਗਾ ਤੇ ਸ਼ਾਇਦ ਕਿਤੇ ਆਪਣੇ ਆਪ ਦੀ ਤੂੰ ਬੇਇੱਜ਼ਤੀ ਸਮਝਦਾ ਰਿਹਾ ਕਿ ਮੇਰੀ ਲਾਈਫ ਹਾਈ ਫਾਈ ਹੈ, ਸੰਗਤ ਵਿੱਚ ਜਾਣਾ ਸ਼ਾਇਦ ਤੂੰ ਅਨਪੜ੍ਹਾਂ ਦਾ ਕਾਰਜ ਸਮਝਦਾ ਰਿਹਾ। ਤੇ ਜਿਹੜੇ ਵੀ ਨਾਮ ਵਿਸਾਰਦੇ ਨੇ ਨਾ, ਤੇ ਸਾਹਿਬ ਜੀ ਕਹਿੰਦੇ ਅਸਲ ਵਿੱਚ ਉਹਨਾਂ ਦਾ ਹਸ਼ਰ ਇਹੀ ਹੁੰਦਾ ਹੈ। ਇੱਥੇ ਤੈਨੂੰ ਕੋਈ ਨਹੀਂ ਪੁੱਛ ਰਿਹਾ, ਫਿਰ ਤੈਨੂੰ ਇੱਥੋਂ ਜਾਂਦੇ ਹੋਏ ਨੂੰ ਕਹਿੰਦੇ ਜਮਦੂਤ ਵੀ ਤੈਨੂੰ ਮਾਰਦੇ ਹੋਏ ਲੈ ਜਾਣਗੇ, ਜਮ ਮਾਰ ਸਮਾਰੇ ਨਰਕ ਖਰੇ। ਕਿਉਂਕਿ ਜਿਹੜੇ ਨਾਮ ਜਪਦੇ ਨੇ, ਗੁਰੂ ਦੇ ਮਾਰਗ ਤੇ ਚੱਲਦੇ ਨੇ, ਉਹ ਜਿਹੜੇ ਗੁਰਮਤਿ ਦੇ ਰਸਤੇ ਤੇ ਚੱਲ ਪਏ ਨਾ, ਉਹਨਾਂ ਦਾ ਨਾ ਜਮਾਂ ਨਾਲ ਵਾਹ ਪੈਂਦਾ, ਨਾ ਧਰਮਰਾਜ ਨਾਲ ਵਾਹ ਪੈਂਦਾ। ਤੇ ਜਿਹੜੇ ਨਾਮ ਤੋਂ ਟੁੱਟੇ ਹੋਏ ਨੇ, ਸਭ ਕਹਿੰਦੇ ਉਹਨਾਂ ਨੂੰ ਇਹ ਮਾਰ ਸਹਾਰਨੀ ਪੈਂਦੀ। ਤੇ ਉਦਾਹਰਣ ਆਪ ਦੇ ਸਨਮੁਖ ਰੱਖਾਂ, ਇੱਕ ਸੱਪ ਸੀ, ਕਹਿੰਦੇ ਸੱਪ ਦੇ ਮੂੰਹ ਦੇ ਵਿੱਚ ਡੱਡੂ ਆ ਗਿਆ। ਲੱਗਦਾ ਸੀ ਕਿ ਡੱਡੂ ਨੂੰ ਹੁਣੇ ਖਾ ਜਾਏਗਾ, ਹੁਣੇ ਲੰਘਾ ਜਾਏਗਾ। ਤੇ ਕਹਿੰਦੇ ਡੱਡੂ ਨੇ ਵੀ ਮੂੰਹ ਖੋਲ੍ਹਿਆ ਹੋਇਆ। ਤੇ ਦੂਸਰਾ ਡੱਡੂ ਪੁੱਛਣ ਲੱਗਾ, ਕਹਿੰਦੇ ਤੂੰ ਤਾਂ ਸੱਪ ਦੇ ਮੂੰਹ ਵਿੱਚ ਮਰਨ ਕਿਨਾਰੇ ਐ, ਹੁਣ ਕਿਉਂ ਮੂੰਹ ਅੱਡੀ ਬੈਠਾ ਹੈ? ਕਹਿੰਦੇ ਡੱਡੂ ਬੋਲਿਆ, ਕੀ ਪਤਾ ਮਰਦੇ ਮਰਦੇ ਦੇ ਕੋਈ ਮੱਛਰ ਮੂੰਹ ਵਿੱਚ ਪੈ ਹੀ ਜਾਏ। ਡੱਡੂ ਬੋਲਿਆ, ਕੀ ਪਤਾ ਕੋਈ ਮਰਦੇ ਮਰਦੇ ਮੱਛਰ ਮੂੰਹ ਦੇ ਵਿੱਚ ਪੈ ਹੀ ਜਾਏ। ਕਹਿੰਦੇ ਸੱਚਮੁੱਚ ਅੱਜ ਸਾਡਾ ਵੀ ਇਹੋ ਹਾਲ ਹੈ, ਲੱਤਾਂ ਕਬਰ ਵਿੱਚ ਨੇ, ਸੁਆਸਾਂ ਦਾ ਪਤਾ ਕੋਈ ਨਹੀਂ। ਅਜੇ ਵੀ ਅਸੀਂ ਵਿਸ਼ੇ ਵਿਕਾਰਾਂ ਦੇ ਵਿੱਚ, ਨਿੰਦਿਆ ਦੇ ਵਿੱਚ, ਈਰਖਾ ਦੇ ਵਿੱਚ, ਦਵੈਤ ਦੇ ਵਿੱਚ, ਪਰਾਈ ਤਾਤ ਦੇ ਵਿੱਚ, ਪਰ ਧਨ ਦੇ ਵਿੱਚ ਲੱਗੇ ਹੋਏ ਹਾਂ। ਤੇ ਸਾਡੀਆਂ ਇਹ ਜਿਹੜੀਆਂ ਇੰਦਰੀਆਂ ਰੂਪੀ ਪਨਿਹਾਰੀਆਂ ਨੇ, ਇਹ ਪਾਣੀ ਭਰਨ ਵਿੱਚ ਲੱਗੀਆਂ ਹੋਈਆਂ। ਵਿਸ਼ੇ ਵਿਕਾਰਾਂ ਦਾ ਗੰਧਲਾ ਪਾਣੀ ਜਿਹੜਾ ਹੈ ਉਹ ਭਰੀ ਜਾਂਦੀਆਂ ਨੇ। ਕਦੇ ਦੇਖਣੇ ਕਰਕੇ, ਕਦੇ ਸੁਣਨ ਕਰਕੇ, ਕਦੇ ਸਪਰਸ਼ ਕਰਕੇ, ਜਦੋਂ ਇਹ ਸ਼ਬਦ ਮੈਂ ਬੋਲ ਰਿਹਾ ਹਾਂ ਤੇ ਮੇਰਾ ਚਿੱਤ ਕਰਦਾ ਹੈ ਕਿ ਵਾਹਿਗੁਰੂ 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 ਕਰੀ ਜਾਵਾਂ, ਕਿਉਂਕਿ ਅੰਦਰੋਂ ਕੰਬਣੀ ਛਿੜਦੀ। ਜੋ ਸਤਿਗੁਰੂ ਸੱਚੇ ਪਾਤਸ਼ਾਹ ਨਕਸ਼ਾ ਬਿਆਨ ਕਰ ਰਹੇ ਨੇ ਨਾ, ਉਸ ਨਕਸ਼ੇ ਨੂੰ ਦੇਖ ਕੇ, ਉਸ ਚਿੱਤਰ ਨੂੰ ਦੇਖ ਕੇ ਅੰਦਰ ਕੰਬਣੀ ਛਿੜਦੀ ਹੈ ਤੇ ਦਿਲ ਕਰਦਾ ਹੈ ਗੁਰੂ ਗੁਰੂ ਜਪਾਂ, ਗੁਰੂ ਗੁਰੂ ਦੀ ਜਿਹੜੀ ਧੁਨ ਹੈ ਉਹ ਅਲਾਪਾਂ, ਤੇ ਮੇਰਾ ਦਿਲ ਕਰਦਾ ਹੈ ਬਸ ਸਿਮਰਨ ਕਰੀ ਜਾਵਾਂ। ਇਸ ਤੋਂ ਵੱਧ ਮੈਂ ਕੀ ਕਹਿ ਸਕਦਾ, ਕੀ ਸਮਝਾਂ ਤੇ ਕੀ ਇਸ ਤੋਂ ਵੱਧ ਸਮਝਾਂ, ਕਿਉਂਕਿ ਅੱਗਾ ਦਿਖਾਈ ਜੋ ਦਿੰਦਾ। ਕੋਇਟਾ ਏਕ ਪੰਚ ਪਨਿਹਾਰੀ, ਟੂਟੀ ਲਾਜ ਭਰੇ ਮਤ ਹਾਰੀ। ਕਹਿੰਦੇ ਲਾਜ ਟੁੱਟ ਗਈ, ਲਾਜ ਘੜੀ ਸਿਉ ਟੂਟ ਪੜੀ, ਉੱਠ ਚੱਲੀ ਪਨਿਹਾਰੀ। ਸਾਹਿਬ ਨੇ ਕਿਹਾ ਪੇਵਕੜੇ ਦਿਨ ਚਾਰ ਹੈ ਸਹੁਰੜੇ ਜਾਣਾ, ਅੰਧਾ ਲੋਕ ਨਾ ਜਾਣਈ ਮੂਰਖ ਇਆਣਾ। ਫਿਰ ਕਹਿੰਦੇ ਓਏ ਜੇ ਦਿਸੇ ਖੂਹੜੀ, ਕਹਿੰਦੇ ਸਾਹਮਣੇ ਦੇਖੋ ਖੂਹੜੀ, ਕੌਣ ਲਾਜ ਵਹਾਰੀ। ਇਹ ਜਿਹੜੀ ਪਾਣੀ ਭਰਦੀ ਪਈ ਸੀ ਨਾ, ਪਾਣੀ ਭਰਦੇ ਭਰਦੇ ਨਿਰਾਸ਼ ਹੋ ਕੇ ਕਹਿੰਦੇ ਕਿਉਂ ਚਲੀ ਗਈ? ਕਹਿੰਦੇ ਉਦਾਸ ਇਸ ਕਰਕੇ ਹੋ ਕੇ ਚਲੀ ਗਈ ਕਿਉਂਕਿ ਜਿਸ ਰੱਸੀ ਦੇ ਨਾਲ ਪਾਣੀ ਭਰ ਰਹੀ ਸੀ ਨਾ, ਉਹ ਰੱਸੀ ਕਸਰ ਕਸਰ ਕੇ ਕਸਰ ਕਸਰ ਕੇ ਕਹਿੰਦੇ ਟੁੱਟ ਗਈ, ਇਸ ਲਈ ਉਦਾਸ ਹੋ ਕੇ ਚਲੀ ਗਈ। ਓਏ ਜੇ ਦਿਸੇ ਖੂਹੜੀ, ਕੌਣ ਲਾਜ ਵਿਹਾਰੀ, ਲਾਜ ਘੜੀ ਸਿਉ ਟੂਟ ਪੜੀ, ਉੱਠ ਚੱਲੀ ਮਨਿਹਾਰੀ। ਕਹਿੰਦੇ ਸਵਾਸਾਂ ਦੀ ਰੱਸੀ ਵੀ ਕਿਸੇ ਦਿਨ ਟੁੱਟ ਜਾਣੀ ਹੈ, ਪਤਾ ਨਹੀਂ ਕਦੋਂ ਟੁੱਟ ਜਾਏ, ਘਸ ਜੂ ਗਈ ਹੈ। ਕਿਸੇ ਦੀ 60 ਸਾਲ, ਕਿਸੇ ਦੀ 70 ਸਾਲ, ਕਿਸੇ ਦੀ 80 ਸਾਲ ਦੀ ਉਮਰ ਰੂਪੀ ਜਿਹੜੀ ਰੱਸੀ ਹੈ ਉਹ ਸਾਹਿਬ ਕਹਿੰਦੇ ਘਸ ਗਈ ਜੇ, ਕਿਉਂਕਿ ਹਰ ਪਲ ਘਸਦੀ ਜਾ ਰਹੀ ਹੈ। ਸਰੀਰ ਰੂਪੀ ਭਾਂਡਾ ਜਿਸ ਲਈ ਵਿਸ਼ੇ ਵਿਕਾਰ ਕਰਦੇ ਹਾਂ, ਉਹ ਤਾਂ ਇਸੇ ਸੰਸਾਰ ਵਿੱਚ ਰਹਿ ਜਾਣਾ ਹੈ, ਮਿੱਟੀ ਵਿੱਚ ਮਿੱਟੀ ਰਲ ਜਾਣੀ ਹੈ। ਤੇ ਇਹ ਜੀਵ ਰੂਪੀ ਇਸਤਰੀ ਪਾਣੀ ਭਰਨ ਵਾਲੀ ਉਦਾਸ ਹੋ ਕੇ ਸਭ ਕਹਿੰਦੇ ਤੁਰ ਪਏਗੀ। ਤੇ ਨਾਲ ਗੁਰਦੇਵ ਪਿਤਾ ਨੇ ਗੁਰਬਾਣੀ ਵਿੱਚ ਇਹ ਵੀ ਸਮੱਤ ਦਿੱਤੀ, ਕਹਿੰਦੇ ਦੂਸਰਿਆਂ ਦੇ ਮਰਨ ਤੇ ਤੂੰ ਰੋਂਦਾ ਹੈ। ਅਸੀਂ ਸਾਰੇ ਇਸ ਤਰ੍ਹਾਂ ਕਰਦੇ, ਅੱਜ ਵੀ ਜਾ ਕੇ ਕੋਈ ਅਕਾਲ ਚਲਾਣਾ ਕਰ ਜਾਏ, ਬਾਣੀ ਘੱਟ ਪੜ੍ਹੀ ਜਾਂਦੀ ਹੈ, ਗੁਰੂ ਗੁਰੂ ਘੱਟ ਜਪਿਆ ਜਾਂਦਾ। ਕਹਿੰਦੇ ਜਦੋਂ ਕੋਈ ਮਰ ਜਾਂਦਾ ਹੈ ਨਾ, ਤੇ ਕਹਿੰਦੇ ਤੂੰ ਰੋਂਦਾ ਹੈ, ਤੇ ਬੜਾ ਤੈਨੂੰ ਰੋਣਾ ਆਉਂਦਾ। ਪਰ ਸਾਹਿਬ ਗੁਰਬਾਣੀ ਵਿੱਚ ਪੁੱਛਦੇ, ਕਹਿੰਦੇ ਇੱਕ ਗੱਲ ਦੱਸ, ਦੂਸਰੇ ਦੇ ਮਰਨ ਤੇ ਤੂੰ ਤਾਂ ਰੋ ਜੇ ਤੂੰ ਆਪ ਜਿਉਂਦਾ ਰਹੇਗਾ, ਜੇ ਤੂੰ ਆਪ ਮਰੇਗਾ ਨਹੀਂ। ਕਹਿੰਦੇ ਕਿਸ ਗੱਲ ਦਾ ਸੋਗ ਪਿਆ ਕਰਦਾ ਹੈ? ਸੋਗ ਤਾਂ ਕਰੀਏ ਜੇ ਆਪਾਂ ਜਿਉਂਦੇ ਰਹਿਣਾ ਹੈ, ਅਸਾਂ ਵੀ ਤਾਂ ਮਰ ਹੀ ਜਾਣਾ। ਸਾਹਿਬ ਨੇ ਕਿਹਾ, ਅਵਰ ਮੂਏ ਕਾ ਸੋਗ ਕਰੀਜੈ, ਤਉ ਕੀਜੇ ਜੋ ਆਪਣ ਜੀਜੈ। ਇਸ ਮਿੱਟੀ ਦੇ ਸਰੀਰ ਨੂੰ ਬੜੀਆਂ ਸੁਗੰਧੀਆਂ ਲਗਾ ਲਗਾ ਕੇ ਸਜਾਉਂਦਾ ਹੈ, ਪਰ ਮਲ ਮਹਿਕੰਦਾ, ਬੜੇ ਸੈਂਟ, ਫਲੇਲ, ਅਤਰ, ਹੋਰ ਕਈ ਕਿਸਮਾਂ ਦੀਆਂ ਸੁਗੰਧੀਆਂ ਲਗਾਉਂਦਾ ਹੈ। ਇਹਨਾਂ ਸੁਗੰਧੀਆਂ ਨੂੰ ਸੁੰਘ ਸੁੰਘ ਕੇ ਆਪਣੀ ਖੂਬਸੂਰਤੀ ਦਾ ਨਾਜ਼ ਨਖਰਾ ਕਰਦਾ ਹੈ ਤੇ ਦੂਜਿਆਂ ਨੂੰ ਪ੍ਰਭਾਵਿਤ ਕਰਨ ਦਾ ਯਤਨ ਕਰਦਾ। ਪਰ ਇਹ ਸਭ ਕੁਝ ਦੇ ਵਿੱਚ ਸਭ ਕਹਿੰਦੇ ਤੂੰ ਇਹ ਭੁੱਲ ਗਿਆ, ਇਹ ਭੁੱਲ ਗਿਆ ਕਿ ਸਾਰਾ ਕੁਝ ਨਾਸ਼ਵੰਤ ਹੈ, ਮਿੱਟੀ ਨੇ ਮਿੱਟੀ ਵਿੱਚ ਮਿਲ ਜਾਣਾ ਹੈ। ਤੇ ਭਗਤ ਕਬੀਰ ਜੀ ਸੁਗੰਧੀਆਂ ਵਿੱਚ ਲੀਨ ਹੋਣ ਵਾਲਿਆਂ ਨੂੰ ਸੁਚੇਤ ਕਰਦੇ ਹੋਏ ਕਹਿੰਦੇ ਨੇ, ਕਹਿੰਦੇ ਆ ਭਾਈ ਤੂੰ ਸੁਗੰਧੀਆਂ ਵਿੱਚ ਲੀਨ ਹੋਇਆ ਹੀ ਮਰ ਜਾਏਗਾ, ਪਰ ਯਾਦ ਰੱਖੀ ਜਦੋਂ ਤੇਰੇ ਕੋਲੇ ਨਾਮ ਜਪਣ ਦਾ ਸਮਾਂ ਮੁੱਕ ਗਿਆ, ਇਹ ਨਾਮ ਜਪਣ ਦਾ ਆਨੰਦ ਲੈਣ ਦਾ ਇਹ ਸਮਾਂ ਮੁੱਕ ਗਿਆ ਤੇ ਨਾਮ ਦੇ ਗੁਣ ਅੰਦਰ ਨਾ ਪ੍ਰਗਟ ਹੋਏ, ਨਾਮ ਦੀ ਸੁਗੰਧੀ ਅੰਦਰ ਨਾ ਆਈ, ਤੇ ਬਾਹਰਲੀਆਂ ਸੁਗੰਧੀਆਂ ਵੀ ਦੁਰਗੰਧੀ ਹੀ ਪੈਦਾ ਕਰ ਦਿੰਦੀਆਂ ਨੇ। ਤੇ ਕਬੀਰ ਜੀ ਨੇ ਸਮਝਾਇਆ, ਕਹਿੰਦੇ ਵਿਵੇਕ ਬੁੱਧ ਸਤਿਗੁਰ ਤੇ ਪਾਈ। ਜਦੋਂ ਮੈਨੂੰ ਸਤਿਗੁਰੂ ਮਿਲੇ, ਵਿਵੇਕ ਬੁੱਧੀ ਮਿਲੀ ਤੇ ਐਸੀ ਕਿਰਪਾ ਹੋਈ, ਐਸੀ ਕਿਰਪਾ ਹੋਈ, ਮੈਂ ਸਮਝ ਗਿਆ, ਆਹਾ ਮੈਨੂੰ ਜਗ ਜੀਵਨ ਦਾਤਾ ਮਿਲ ਗਿਆ, ਜਗ ਜੀਵਨ ਦਾਤਾ ਪਾਇਆ। ਕਹੋ ਕਬੀਰ ਇੱਕ ਬੁੱਧ ਵਿਚਾਰੀ। ਕਹਿੰਦੇ ਹੁਣ ਤਾਂ ਐਸੀ ਵਿਚਾਰ ਆਈ, ਐਸੀ ਬਖਸ਼ਿਸ਼ ਹੋਈ ਕਿ ਮਨ ਉਸ ਦੀ ਵਿਚਾਰ ਨਾਲ ਇਸ ਤਰ੍ਹਾਂ ਜੁੜਿਆ ਕਿ ਹੁਣ ਇਹ ਇੰਦਰੀਆਂ ਵਿਸ਼ੇ ਵਿਕਾਰਾਂ ਦਾ ਪਾਣੀ ਨਹੀਂ ਭਰਦੀਆਂ। ਹੁਣ ਇਹ ਗੁਰ ਸ਼ਬਦ ਦੇ ਪ੍ਰਭਾਵ, ਪਰਮੇਸ਼ਰ ਦੇ ਪ੍ਰਭਾਵ ਹੇਠ ਪਰਮਾਤਮਾ ਦਾ ਨਾਮ ਜਪਣ ਲੱਗ ਪਈਆਂ। ਅੱਖਾਂ ਦੀ ਦੇਖਣੀ ਵੀ ਉਸੇ ਵੱਲ ਹੋ ਗਈ, ਸੁੰਘਣਾ ਵੀ ਉਸੇ ਵੱਲ ਹੋ ਗਿਆ। ਜਦੋਂ ਮੇਰੀਆਂ ਗਿਆਨ ਇੰਦਰੀਆਂ ਇਸ ਤਰ੍ਹਾਂ ਦੀਆਂ ਹੋ ਗਈਆਂ ਨਾ, ਫਿਰ ਮੈਨੂੰ ਅਨੁਭਵ ਹੋਇਆ ਕਿ ਹੁਣ ਤਾਂ ਮੈਨੂੰ ਉਹ ਖੂਹ ਹੀ ਨਜ਼ਰ ਨਹੀਂ ਆਉਂਦਾ, ਨਾ ਉਹ ਕੂਟਾ ਨਾ ਪਨਿਹਾਰੀ।
ਉਹ ਵਿਸ਼ੇ ਵਿਕਾਰਾਂ ਦੇ ਭਰਨ ਵਾਲੀਆਂ ਪਨਿਹਾਰੀਆਂ ਮਰ ਗਈਆਂ ਤੇ ਮੇਰਾ ਸਰੀਰ, ਮੇਰਾ ਸੰਸਾਰ ਦੇ ਖੂਹ ਦੇ ਨਾਲ ਵਾਸਤਾ ਹੀ ਨਹੀਂ। ਭਗਤ ਕਬੀਰ ਜੀ ਦੁਨੀਆ ਦੇ ਲੋਕਾਂ ਨੂੰ ਡੰਕੇ ਦੀ ਚੋਟ ਤੇ ਕਹਿੰਦੇ ਨੇ, ਅਬ ਮੋਹਿ ਮਿਲਿਓ ਹੈ ਜੀਆਵਣ ਹਾਰਾ। ਕਹਿੰਦੇ ਹੁਣ ਮੈਨੂੰ ਮਿਲਿਆ ਜਿਸ ਨੇ ਜ਼ਿੰਦਗੀ ਜਿਉਣ ਦਾ ਜੋ ਹੈ ਉਹ ਰਸਤਾ ਦਿੱਤਾ, ਜਿਸ ਨੇ ਮੈਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਦਿੱਤਾ। ਨਹੀਂ ਤਾਂ ਇੰਨੇ ਜਨਮ ਹੋ ਗਏ ਨੇ ਵਿਸ਼ੇ ਵਿਕਾਰਾਂ ਦੇ ਵਿੱਚ ਭਟਕਦਿਆਂ ਹੋਇਆਂ ਨੂੰ, ਔਗਣਾਂ ਦੇ ਵਿੱਚ ਭਟਕਦਿਆਂ ਹੋਇਆਂ ਨੂੰ, ਜੰਮਦਿਆਂ ਮਰਦਿਆਂ, ਮਰਦਿਆਂ ਜੰਮਦਿਆਂ, ਇਹ ਪ੍ਰਸੰਗ ਟੁੱਟ ਹੀ ਨਹੀਂ ਰਿਹਾ।